ਦਸੂਹਾ ਵਿੱਚ ਅੱਜ ਯੂਥ ਅਕਾਲੀ ਦਲ ਦੇ ਨੌਜਵਾਨਾਂ ਤੇ ਅਕਾਲੀ ਦਲ ਪਾਰਟੀ ਦੇ ਸੀਨੀਅਰ ਆਗੂਆਂ ਦੀ 2027 'ਚ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਇੱਕ ਵਿਸ਼ੇਸ਼ ਮੀਟਿੰਗ ਹੋਈ, ਜਿਸ ਵਿੱਚ ਪੰਜਾਬ ਯੂਥ ਅਕਾਲੀ ਦਲ ਦੇ ਸਕੱਤਰ ਜਨਰਲ ਤਜਿੰਦਰ ਸਿੰਘ ਨਿੱਝਰ ਮੁੱਖ ਮਹਿਮਾਨ ਵਜੋਂ ਪਹੁੰਚੇ। ਮੀਟਿੰਗ ਵਿੱਚ ਆਉਣ ਵਾਲੀਆਂ 2027 ਚੋਣਾਂ ਨੂੰ ਲੈ ਕੇ ਹਲਕੇ ਵਿੱਚ ਪਾਰਟੀ ਨੂੰ ਮਜ਼ਬੂਤ ਕਰਨ ਲਈ ਰਣਨੀਤੀਆਂ ਤਿਆਰ ਕੀਤੀਆਂ ਗਈਆਂ। ਮੀਟਿੰਗ ਦੌਰਾਨ ਮੁੱਖ ਮਹਿਮਾਨ ਵਜੋਂ ਪਹੁੰਚੇ ਅਕਾਲੀ ਦਲ ਦੇ ਜਨਰਲ ਸਕੱਤਰ ਤਜਿੰਦਰ ਸਿੰਘ ਨਿੱਝਰ ਨੇ ਨੌਜਵਾਨ ਆਗੂਆਂ ਨੂੰ ਹਲਕੇ ਦੇ ਹਰ ਘਰ ਤੱਕ ਅਕਾਲੀ ਦਲ ਦੀਆਂ ਨੀਤੀਆਂ ਪਹੁੰਚਾਉਣ ਲਈ ਲਾਮਬੰਦ ਕੀਤਾ ਅਤੇ ਉਹਨਾਂ ਕਿਹਾ ਕਿ ਅਕਾਲੀ ਦਲ ਆਉਣ ਵਾਲੀਆਂ ਚੋਣਾਂ ਵਿੱਚ ਪੂਰੀ ਤਾਕਤ ਨਾਲ ਜਿੱਤੇਗਾ ਤੇ ਪੰਜਾਬ ਵਿੱਚ ਸਰਕਾਰ ਬਣਾਏਗਾ। ਭਾਜਪਾ ਨਾਲ ਗੱਠਜੋੜ ਕਰਕੇ ਚੋਣਾਂ ਲੜਨ ਦੀ ਸੰਭਾਵਨਾ ਬਾਰੇ ਉਹਨਾਂ ਕਿਹਾ ਕਿ ਸੀਨੀਅਰ ਆਗੂ ਹੀ ਭਾਜਪਾ ਨਾਲ ਗੱਠਜੋੜ ਦਾ ਫੈਸਲਾ ਲੈਣਗੇ। ਪਾਰਟੀ ਹਾਈਕਮਾਨ ਵੱਲੋਂ ਜੋ ਵੀ ਫੈਸਲਾ ਲਿਆ ਜਾਵੇਗਾ, ਅਕਾਲੀ ਦਲ ਦੇ ਆਗੂ ਆਪਣੀ ਸਹਿਮਤੀ ਪ੍ਰਗਟ ਕਰਨਗੇ ਤੇ ਪਾਰਟੀ ਲਈ ਪ੍ਰਚਾਰ ਕਰਨਗੇ।
ਦੇਖੋ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਯੂਥ ਦੀ ਜਥੇਬੰਦੀ ਜਿਹੜੀ ਆ, ਉਹਦਾ ਵਿਸਤਾਰ ਕਰਨਾ ਤੇ ਸਾਡਾ ਇਹ ਸੀ ਵੀ ਅਸੀਂ ਹਰ ਇੱਕ ਹਲਕੇ ਦੇ ਵਿੱਚ ਸਰਕਲ ਪੱਧਰ ਤੇ ਜਾ ਕੇ ਜਿਹੜੀਆਂ ਮੀਟਿੰਗਾਂ ਅਟੈਂਡ ਕਰੀਏ। ਅੱਜ ਇੱਥੋਂ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਆ, ਯੂਥ ਦੇ ਨੌਜਵਾਨ ਆ ਸਾਡੇ, ਸਾਰੇ ਜਾਣੇ ਪਹੁੰਚੇ ਆ। ਮੈਂ ਆਪਣੇ ਵੱਲੋਂ ਜਿੱਥੇ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਅੱਜ ਵੀ ਇਹ ਦ੍ਰਿੜਤਾ ਦੇ ਨਾਲ ਪਾਰਟੀ ਦੇ ਨਾਲ ਸਾਰੇ ਖੜੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਗਾਂਹ ਇਲੈਕਸ਼ਨ ਦਾ ਦੌਰ ਆ, ਇਲੈਕਸ਼ਨ ਯੀਅਰ ਆ ਚੁੱਕਾ, ਇਹ ਪਾਰਟੀ ਨੂੰ ਲਾਮਬੰਦ ਕਰਨ ਲਈ ਇਹ ਮੀਟਿੰਗ ਰੱਖੀ ਸੀ ਅੱਜ।
ਸਰ, ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਔਰ ਭਾਜਪਾ ਦਾ ਗਠਬੰਧਨ ਸੀਗਾ ਔਰ ਇੱਕ ਆਪਾਂ ਕਹਿ ਸਕਦੇ ਹਾਂ ਕਿ ਦਸੂਹਾ ਮੁਕੇਰੀਆਂ ਵਿੱਚ ਕਬਜ਼ਾ ਰਿਹਾ ਕਾਫੀ ਸਮਾਂ, ਕਿਸ ਤਰ੍ਹਾਂ ਦੇਖਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇਖਿਆ ਜਾ ਸਕਦਾ ਕਿ ਬੀਜੇਪੀ ਔਰ ਅਕਾਲੀ ਦਲ ਇੱਕ ਮੰਚ ਤੇ ਦਿਖਾਈ ਦੇਣਗੇ?
ਦੇਖੋ, ਇਹ ਕੁਛ ਪਾਰਟੀ ਦੀਆਂ ਅੰਦਰੂਨੀ ਗੱਲਾਂ ਆ ਵੀ ਸੀਨੀਅਰ ਲੀਡਰਸ਼ਿਪ ਕੀ ਇਹਦੇ ਤੇ ਵਿਚਾਰ ਕਰਦੀ ਆ, ਕੀ ਫੈਸਲਾ ਲੈਂਦੀ ਹੈ, ਤਾਂ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ। ਬਾਕੀ ਇਹ ਆ ਵੀ ਜਿਹੜਾ ਸਾਡਾ ਸੰਗਠਨ, ਸਾਡੀ ਜਥੇਬੰਦੀ ਆ, ਉਹਦੀ ਮਜ਼ਬੂਤੀ ਲਈ ਆ ਜਿਹੜੀ ਸਾਡੀਆਂ ਮੀਟਿੰਗਾਂ ਦਾ ਦੌਰ ਆ। ਹਾਲੇ ਇਲੈਕਸ਼ਨ ਬਹੁਤ ਦੂਰ ਆ ਤੇ ਹਾਲੇ ਇਸ ਗੱਲ ਤੇ ਕਹਿਣਾ ਕੋਈ ਮੈਂ ਨਹੀਂ ਸਮਝਦਾ ਵੀ ਆ ਕੋਈ ਇੰਨੀ ਜਲਦੀ ਕੋਈ ਇਹਦੇ ਤੇ ਬਿਆਨ ਦਿੱਤਾ ਜਾਵੇ।
ਸਰ, ਆਉਣ ਵਾਲੇ ਸਮੇਂ ਦੇ ਇਲੈਕਸ਼ਨ ਦੇ ਵਿੱਚ ਇਸ ਵਾਰ ਅਕਾਲੀ ਦਲ ਦਾ ਪ੍ਰਦਰਸ਼ਨ ਕਿਸ ਤਰ੍ਹਾਂ ਦਾ ਦੇਖਦੇ ਹੋ?
ਚੜ੍ਹਦੀ ਕਲਾ ਹੋਊਗੀ ਜੀ ਪੂਰੀ। ਹਮੇਸ਼ਾ ਜਦੋਂ ਵੀ ਕੋਈ ਇਲੈਕਸ਼ਨ ਹੁੰਦੀ ਆ, ਜ਼ਿਆਦਾਤਰ ਮਾਲਵੇ ਦੇ ਵਿੱਚੋਂ ਹੀ ਪਹਿਲਾਂ ਹਵਾ ਵਗਦੀ ਇਸ ਗੱਲ ਦੀ, ਤੇ ਮਾਲਵੇ ਦੇ ਵਿੱਚ ਇਸ ਟਾਈਮ ਪੂਰੀ ਚੜ੍ਹਦੀ ਕਲਾ ਅਕਾਲੀ ਦਲ ਦੀ, ਮਾਝੇ 'ਚ ਵੀ ਇਸੇ ਤਰ੍ਹਾਂ ਹੀ ਆ। ਦੁਆਬਾ ਸਾਡਾ ਥੋੜਾ ਜਿਹਾ ਤੁਸੀਂ ਵੀ ਜਾਣਦੇ ਹੀ ਆ ਵੀ ਬਾਅਦ 'ਚ ਹੀ ਤੁਰਦੇ ਹੁੰਦੇ ਆਪਣੇ ਲੋਕ। ਨਬਜ ਦੇਖ ਲਈ ਲੋਕਾਂ ਨੇ ਤੇ ਇਹ ਗੱਲ ਸਾਫ਼ ਆ ਵੀ ਲੋਕੀ ਇਹ ਚਾਹੁੰਦੇ ਆ ਵੀ ਜਿਹੜੇ ਕੰਮ ਅੱਜ ਇਹ ਸਰਕਾਰਾਂ ਜਿਹੜੀਆਂ ਅੱਜ ਗਿਣਾਈ ਜਾ ਰਹੀਆਂ, ਭੰਡੀ ਪ੍ਰਚਾਰ ਕਰ ਰਹੀਆਂ, ਇਹ ਅਕਾਲੀ ਦਲ ਦੇ ਕੀਤੇ ਕੰਮਾਂ ਤੇ ਸਿਆਸਤ ਹੋ ਰਹੀ ਆ ਤੇ ਆਉਣ ਵਾਲਾ ਸਮਾਂ ਅਕਾਲੀ ਦਲ ਦਾ ਹੀ ਆ ਜੀ।
ਹਾਂ ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਇਕੱਠੇ ਹੋਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਵਿੱਚ ਤੇਜਿੰਦਰ ਸਿੰਘ ਜੀ ਨਿੱਝਰ ਸਾਹਿਬ, ਉਹ ਜੋ ਸਕੱਤਰ ਜਨਰਲ ਨੇ ਪਾਰਟੀ ਦੇ ਯੂਥ ਵਿੰਗ ਦੇ, ਉਹ ਸਾਡੇ ਵਿੱਚ ਪਹੁੰਚੇ ਨੇ ਦਸੂਹੇ। ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ, ਸਵਾਗਤ ਕਰਦੇ ਹਾਂ। ਸਾਡੇ ਇੱਥੇ ਹਲਕਾ ਦਸੂਹਾ ਦੇ ਯੂਥ ਦੇ ਪ੍ਰਧਾਨ ਜਨਮਜੀਤ ਸਿੰਘ ਹੋਣੀ, ਉਹਨਾਂ ਦੇ ਦਫ਼ਤਰ ਵਿੱਚ ਹੀ ਆਪਾਂ ਅੱਜ ਮੀਟਿੰਗ ਰੱਖੀ ਸੀਗੀ। ਚਲੋ ਹੈਗੀ ਤਾਂ ਮੀਟਿੰਗ ਜਿਹੜੀ ਸੀਗੀ ਉਹ ਆਪਣੇ ਆਪਾਂ ਰੱਖੀ ਸੀਗੀ ਕਿ ਮੇਨ ਮੇਨ, ਪਰ ਸਾਡੇ ਸਾਰੇ ਹੀ ਜੋ ਕਰੀਮ ਸੀਗੀ ਅੱਜ ਹਲਕੇ ਦੀ, ਸੀਨੀਅਰ ਅਕਾਲੀ ਦਲ ਦੀ ਤੇ ਯੂਥ ਦੀ, ਉਹ ਸਾਰੀ ਹਾਜ਼ਰ ਸੀਗੀ। ਪਰ ਬਹੁਤ ਖੁਸ਼ੀ ਦੀ ਗੱਲ ਆ ਕਿ ਨਿੱਝਰ ਸਾਹਿਬ ਨੇ ਬੜੇ ਪਿਆਰ ਦੇ ਨਾਲ ਸਾਰੀਆਂ ਜੋ ਸਾਡੀਆਂ ਮੁਸ਼ਕਲਾਂ ਸੀ ਉਹਨਾਂ ਨੂੰ ਸੁਣਿਆ ਤੇ ਪਾਰਟੀ ਹਾਈ ਕਮਾਂਡ ਤੋਂ ਉਹ ਹੱਲ ਕਰਾਉਣਗੇ, ਇਹ ਉਹਨਾਂ ਨੇ ਵਿਸ਼ਵਾਸ ਦਿਵਾਇਆ। ਬਾਕੀ ਆਪਾਂ ਸਾਰੇ ਹੀ ਤਗੜੇ ਹੋ ਕੇ ਤੁਰਦੇ ਪਏ ਆ, ਸਦਾ ਹੀ ਪਾਰਟੀ ਦੇ ਨਾਲ ਤਗੜੇ ਹੋ ਕੇ ਖਲੋਤੇ ਆ ਤੇ ਅਸੀਂ ਚਾਹੁੰਦੇ ਆ ਕਿ ਆਉਣ ਵਾਲੇ 27 ਜਿਹੜੀ ਆਪਣੀ ਇਲੈਕਸ਼ਨ ਆ, ਉਹ 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇ।
ਜੀ, ਦਸੂਹੇ ਹਲਕੇ ਦੀ ਯੂਥ ਅਕਾਲੀ ਦਲ ਤੇ ਸੀਨੀਅਰ ਅਕਾਲੀ ਦਲ ਦੀ ਮੀਟਿੰਗ ਕੀਤੀ ਗਈ ਹੈ, ਜਿਹਦੇ 'ਚ ਸਰਦਾਰ ਤਜਿੰਦਰ ਸਿੰਘ ਜੀ ਨਿੱਝਰ ਜੀ ਪਹੁੰਚੇ ਨੇ, ਜਨਰਲ ਸਕੱਤਰ ਪੰਜਾਬ। ਉਹਨਾਂ ਦੇ ਨਿਰਦੇਸ਼ਾਂ ਹੇਠ ਅਸੀਂ ਯੂਥ ਅਕਾਲੀ ਦਲ ਦੀ ਟੀਮ ਆਉਣ ਵਾਲੇ ਸਮੇਂ 'ਚ ਅਨਾਉਂਸ ਕਰਾਂਗੇ ਤੇ ਪਿੰਡ-ਪਿੰਡ ਜਾ ਕੇ ਅਕਾਲੀ ਦਲ ਨੂੰ, ਯੂਥ ਅਕਾਲੀ ਦਲ ਨੂੰ ਤਗੜਾ ਕਰਕੇ 2027 ਦੇ ਵਿੱਚ ਵੱਧ ਚੜ੍ਹ ਕੇ ਆਪਾਂ ਸਰਕਾਰ ਬਣਾਉਣ ਦੇ ਵਿੱਚ ਯੋਗਦਾਨ ਪਾਵਾਂਗੇ।